ਸੋ ਮੌਜੂਦ ਹੈ ਇਸ ਵੇਲੇ ਸਤਲੁਜ, ਜੋ ਗੱਲ ਕਰਾਂਗੇ ਸਸਰਾਲੀ ਕਲੋਨੀ ਤੇ, ਜਿੱਥੇ ਦੇਖ ਰਹੇ ਪਿਛਲੇ ਕਾਫੀ ਦਿਨਾਂ ਤੋਂ ਜਿਹੜੀ ਇੱਥੇ ਕਾਫੀ ਲੋਕ ਜਿਹੜੀ ਸੇਵਾ ਨਿਭਾ ਰਹੇ ਨੇ। ਤਾਂ ਦੇਖਣ ਵਾਲੀ ਗੱਲ ਹੈ ਕਿ ਜਿਹੜੀ ਕਾਫੀ ਜਿਹੜੇ ਮਰਲੇ ਜਿਹੜੀ ਅੱਗੇ ਜ਼ਮੀਨ ਸੀ ਜਿਹੜੀ ਪਾਣੀ ਦੇ ਨਾਲ ਜਿਹੜੀ ਫਸ ਗਈ ਹੈ, ਤਾਂ ਉਹਦੇ ਸੰਬੰਧ ਵਿੱਚ ਸਾਡੇ ਨੇ ਮੌਜੂਦਾ ਸਰਪੰਚ ਨੇ। ਸਰਪੰਚ ਸਾਹਿਬ, ਦੇਖ ਰਹੇ ਕਾਫੀ ਜਿਹੜੀ ਜ਼ਮੀਨ ਕਾਫੀ ਨਿਕਲ ਚੁੱਕੀ ਹੈ, ਕਿ ਕੋਈ ਸਰਕਾਰੀ ਮੁਆਵਜ਼ਾ, ਕੋਈ ਬੰਦੇ ਇੱਥੇ ਆਉਂਦੇ ਨੇ, ਕੋਈ ਹੱਲ ਕਰਕੇ ਜਾ ਰਹੇ ਨੇ ਸਰ ਫੋਟੋ ਕਰਾਉਣ ਵਾਸਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਅਸੀਂ ਸਤਲੁਜ ਦਰਿਆ ਦੇ ਕੰਢੇ ਤੇ ਖੜੇ ਹਾਂ। ਸਾਨੂੰ 15-20 ਦਿਨ ਹੋ ਗਏ ਇੱਥੇ ਲੱਗਿਆਂ ਨੂੰ। ਮਦਦ ਤਾਂ ਕਿਸੇ ਨੇ ਕੀ ਕਰਨੀ ਆ, ਆ ਕੇ ਆਪਦੀਆਂ ਫੋਟੋਆਂ ਖਿਚਾ ਕੇ ਚੱਲ ਜਾਂਦੇ ਆ। ਤੇ ਪ੍ਰਸ਼ਾਸਨ ਸਾਡੀ ਪੂਰੀ ਮਦਦ ਕਰ ਰਿਹਾ, ਡੀਸੀ ਸਾਹਿਬ, ਸਾਰਾ ਮਹਿਕਮਾ ਇੱਥੇ ਹੀ ਆ, ਬਾਕੀ ਕਰ ਰਿਹਾ। ਬਾਕੀ ਹੈਗਾ ਪਰਮਾਤਮਾ ਦੇ ਵੱਸ, ਜੋ ਹੋਣਾ ਉਹ ਪਰਮਾਤਮਾ ਕਰੂਗਾ। ਅਸੀਂ ਸਾਰੇ ਲੱਗੇ ਹੋਏ ਆ। ਤੇ ਬਾਕੀ ਜ਼ਮੀਨ ਸਾਡੀ 250-300 ਕਿੱਲਾ ਹੜ੍ਹ ਗਿਆ, ਉਹਦਾ ਅਸੀਂ ਪ੍ਰਸ਼ਾਸਨ ਨੂੰ ਕਹਿ ਰਹੇ ਹਾਂ ਵੀ ਇਹਦਾ ਮੁਆਵਜ਼ਾ ਦਿਓ ਤੇ ਇਹਦੀ ਕੀਮਤ ਦਿਓ ਸਾਨੂੰ। ਜੰਮਣਾ ਹੈ ਨਹੀਂ ਇੱਥੇ, ਕੁਛ ਨਹੀਂ ਜੰਮਣਾ ਹੁਣ। ਇਹ ਗੱਲ।
ਤੇ ਦੇਖ ਰਹੇ ਕਿ ਐਨਡੀਆਰਐਫ ਦੀ ਟੀਮ ਵੀ ਟੀਮਾਂ ਲੱਗੀਆਂ ਹੋਈਆਂ ਨੇ, ਤੋਂ ਫੌਜੀ ਆਰਮੀ ਵੀ ਲੱਗੇ, ਕਾਫੀ ਐਨਜੀਓ ਸੰਸਥਾ ਵੀ ਇੱਥੇ ਕਾਫੀ ਸੇਵਾ ਨਿਭਾ ਰਹੀਆਂ ਨੇ।
ਸਾਰੇ ਮਹਿਕਮੇ ਲੱਗੇ ਹੋਏ ਆ, ਪਰ ਪਰਮਾਤਮਾ ਕੇ ਵੱਸ ਕਿਸੇ ਨੂੰ ਚੱਲਦਾ। ਦੇਖੋ ਕਿੰਨੇ ਕਿੰਨੇ ਆ ਲਾਏ ਆ, ਸਾਰੇ ਸਟੱਡ ਲਾਏ, ਸੋ ਲਾਇਆ, ਸਭ ਕੁਝ ਹੜੀ ਜਾਂਦਾ ਇੱਥੇ। ਪਾਣੀ ਡਾਊਨ ਆ, ਰੇਤਾ ਕੱਢੀ ਜਾਂਦਾ, ਜ਼ਮੀਨ ਡਿੱਗੀ ਜਾਂਦੀ ਹੈ। ਜੇ ਪਾਣੀ ਪੂਰਾ ਹੁੰਦਾ, ਕੋਈ ਨੁਕਸਾਨ ਨਹੀਂ ਹੋਣਾ ਸੀ ਸਾਡਾ।
ਪਰ ਦੇਖਣ ਵਾਲੀ ਗੱਲ, ਹੁਣ ਤਾਂ ਪਾਣੀ ਬਿਲਕੁਲ ਸਲੋ ਆ ਰਿਹਾ, ਪਰ ਰਾਤ ਨੂੰ ਇੱਕਦਮ ਕਿਉਂ ਤੇਜ਼ ਹੋ ਜਾਂਦਾ?
ਰਾਤ ਨੂੰ ਫਿਰ ਛੱਡਦੇ ਆ ਉੱਥੋਂ, ਉਹ ਛੱਡਦੇ ਆ, ਜੇ ਫਿਰ ਡਾਊਨ ਹੁੰਦਾ ਫਿਰ ਸਾਡਾ ਨੁਕਸਾਨ ਹੁੰਦਾ, ਸਾਡਾ ਜ਼ਮੀਨ ਡਿੱਗੀ ਜਾਂਦੀ ਸਾਰੀ।
ਪਰ ਉੱਚ ਅਧਿਕਾਰੀਆਂ ਵੱਲੋਂ ਜਿਹੜੀ ਖਬਰ ਵੀ ਆ ਰਹੀ ਹੈ ਕਿ ਕੋਈ ਵੀ ਜਿਹੜਾ ਬੰਨ੍ਹ ਨੂੰ ਨਹੀਂ ਤੋੜ ਛੱਡਿਆ ਜਾਵੇਗਾ ਪਾਣੀ, ਪਰ ਰਾਤ ਨੂੰ ਹੀ ਛੇੜਖਾਨੀ ਕੀਤੀ ਹੈ।
ਪਤਾ ਨਹੀਂ, ਇਹ ਤਾਂ ਹੁਣ ਮਹਿਕਮੇ ਨੂੰ ਪਤਾ ਕੀ ਕਰਦੇ ਕੀ ਨਹੀਂ ਕਰਦੇ, ਬਾਕੀ ਸਾਡੇ ਮੁਕੱਦਰ ਹੈ ਨਾ। ਬਾਕੀ ਮੈਂ ਸਾਰੇ ਚੈਨਲਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਝੂਠੀਆਂ ਅਫਵਾਹਾਂ ਨਾ ਉਡਾਓ, ਨਾ ਕਿਸੇ ਨੂੰ ਤੜਫਾਓ। ਹਲੇ ਸਾਡਾ ਕੋਈ ਪਾਣੀ ਪਿੰਡ 'ਚ ਨਹੀਂ ਆਇਆ, ਕਿਤੇ ਨਹੀਂ ਆਇਆ, ਪਾਣੀ ਅੰਦਰ ਅੰਦਰ ਆ, ਕੋਈ ਨੁਕਸਾਨ ਨਹੀਂ। ਅਸੀਂ ਇੱਕ ਰਿੰਗ ਬੰਨ੍ਹ ਲਾ ਰਹੇ ਆ, ਪਿੰਡ ਦੇ ਬਚਾਅ ਦੀ ਖਾਤਰ ਲੱਗ ਰਿਹਾ। ਪਰ ਜਿਹੜੇ ਚੈਨਲ ਵਾਲੇ ਆ, ਸ਼ਾਇਦ ਮੈਨੂੰ ਬੰਦੇ ਨਾ ਕਰਾਉਣੇ ਪੈ ਜਾਣ, ਜਿਹੜੇ ਲੋਕਾਂ ਨੂੰ
ਟੀਆਰਪੀ ਲੈਣ ਲੈਣ।
ਜਿਹੜੇ ਚਾਲੂ ਚੈਨਲ ਵਾਲੇ ਆ, ਉਹ ਲੋਕਾਂ ਨੂੰ ਸੌਣ ਨਹੀਂ ਦਿੰਦੇ, ਆਪ ਆਪਦੀਆਂ ਫੋਟੋਆਂ ਖਿਚਾਉਂਦੇ, ਆਪਦੀ ਗੱਲ ਬਣਾਈ ਜਾਂਦੇ, ਆਹ ਗੱਲ ਆ।
ਕੀ ਮੰਗ ਕੀ ਕਰ ਰਹੇ ਹੋ ਤੁਸੀਂ?
ਮੰਗ ਹਾਲੇ ਅਸੀਂ ਕੁਝ ਨਹੀਂ ਕਰਦੇ, ਅਸੀਂ ਤਾਂ ਹਾਲੇ ਦੇਖ ਰਹੇ ਹਾਂ ਨੁਕਸਾਨ ਕਿੰਨਾ ਹੋ ਰਿਹਾ। ਅਸੀਂ ਜ਼ਮੀਨ ਦੇ ਪੈਸੇ ਮੰਗਾਂਗੇ ਸਰਕਾਰ ਤੋਂ।
ਕਿੰਨੇ ਕੁ ਪਿੰਡ ਆ ਰਹੇ ਨੇ ਬਾਪੂ, ਜਿੱਥੋਂ ਮੰਨ ਲਓ ਪ੍ਰਮਾਤਮਾ ਨਾ ਕਰੇ ਕੋਈ ਇੱਦਾਂ ਦੀ ਆਫਤ ਆਉਂਦੀ, ਕਿੰਨੇ ਕੁ ਪਿੰਡ ਜਿਹੜੇ ਲੱਗੇ ਆ ਰਹੇ?
ਜੇ ਪਾਣੀ ਜ਼ਿਆਦਾ ਆ ਗਿਆ ਫਿਰ ਤਾਂ ਇੱਥੋਂ ਆ ਪਾਣੀ ਸਾਰੇ ਇੱਧਰਲੇ ਪਿੰਡ ਸਾਰੇ ਆ ਜਾਣੇ, ਕਾਫੀ ਪਿੰਡ, ਲੁਧਿਆਣਾ ਵੀ ਆ ਜਾਣਾ ਪਿੱਛੇ।
ਜਿਹੜੀ ਲੁਧਿਆਣਾ ਇੰਡਸਟਰੀ ਤਾਂ ਪਹਿਲੇ ਉਹ ਆਪਣੇ ਲਾ ਕੇ ਬੈਠੇ ਨੇ, ਬੋਰੀਆਂ ਲਾ ਕੇ ਬੈਠੇ ਨੇ, ਪਰ ਉਹਨਾਂ ਨੂੰ ਚਾਹੀਦਾ ਨਹੀਂ ਕਿ ਇਸ ਵੇਲੇ ਲੋੜ ਹੈ ਤੇ ਆਣ?
ਮੈਂ ਕਿਹਾ ਸਾਡਾ ਪਿੰਡ ਇੰਨਾ ਮਜ਼ਬੂਤ ਆ, ਇੰਨੇ ਦਲੇਰ ਆ, ਸਾਡੇ ਕਿਸੇ ਨੇ ਬੋਰੀ ਨਹੀਂ ਲਾਈ ਹਲੇ। ਸਾਨੂੰ ਪਤਾ ਆ ਕੁਛ ਨਹੀਂ ਹੋਣਾ। ਸਾਡੀ ਉਮਰ ਇੱਥੇ ਲੰਘ ਗਈ। 1988 ਚ ਪਾਣੀ ਆਇਆ, ਇੰਨਾ ਪਾਣੀ ਪਿੰਡ ਫਿਰ ਤੇ ਜਦੇ ਨਹੀਂ ਡਰੇ, ਹੁਣ ਕੀ ਡਰਨ? ਠੀਕ ਆ।
ਸੋ ਦੇਖ ਰਹੇ ਹੋ ਕਿ ਵਾਕਈ ਇੱਕ ਹੌਸਲਾ ਸਰਪੰਚ ਸਾਹਿਬ ਦਾ, ਤੋਂ ਇਹ ਅੱਜ ਵੀ ਜਿਹੜੀ ਆ ਹਿੰਮਤ ਨਹੀਂ ਹਾਰੇ, ਕਹਿੰਦੇ ਨੇ ਕਿ ਜੋ ਵੀ ਕਰਨਾ ਪ੍ਰਮਾਤਮਾ ਦੇ ਹੱਥ 'ਚ ਆ। ਪਰ ਜਿਹੜੇ ਇੰਡਸਟਰੀ ਗੱਲ ਕਰੀਏ, ਲੁਧਿਆਣੇ ਵਾਲਿਆਂ ਦੀ ਦਿਲ ਦੀਆਂ ਧੜਕਣਾਂ ਕੰਬਦੀਆਂ ਨੇ, ਲਾਲੇ ਲੋਕ ਬੜੇ ਡਰਦੇ ਨੇ ਕਿ ਲਾਲਿਆਂ ਨੂੰ ਉਹਨਾਂ ਨੂੰ ਇਹ ਚੀਜ਼ਾਂ ਨਹੀਂ ਦੇਖਦੀਆਂ ਕਿ ਇੱਕ ਦੋ ਦਿਨ ਵਾਸਤੇ ਜੇ ਫੈਕਟਰੀ ਬੰਦ ਵੀ ਕਰੇ, ਕਿਤੇ ਤੁਹਾਡਾ ਕਾਟ ਨਹੀਂ ਆ ਸਕਦਾ, ਕਿ ਇੱਥੇ ਜ਼ਰੂਰਤ ਆ ਜਿਹੜੇ ਜੋ ਵੀ ਹੈ ਲੇਬਰ ਇੱਥੇ ਲਗਾਓ, 2 ਦਿਨ ਵਾਸਤੇ ਲਗਾਓ, ਪ੍ਰਮਾਤਮਾ ਤੇ ਬਹੁਤ ਠੀਕ ਕਰੇਗਾ। ਕਿਉਂਕਿ ਇਹਨਾਂ ਨੇ ਪਹਿਲੀ ਜਿਹੜੇ ਫੈਕਟਰੀਆਂ ਵਾਲਿਆਂ ਨੇ ਜਿਹੜੇ ਕਹਿ ਸਕਦੇ ਬੋਰੀਆਂ ਲਗਾ ਕੇ ਆਪਣੀ ਫੈਕਟਰੀਆਂ ਨੂੰ ਕਰਕੇ ਬੈਠ ਗਏ ਨੇ ਕਿ ਸਾਡੀ ਫੈਕਟਰੀ ਨੂੰ ਨੁਕਸਾਨ ਨਾ ਹੋ ਜਾਵੇ। ਤਾਂ ਵੀਡੀਓ ਵਿੱਚ ਅਸੀਂ ਜ਼ਰੂਰ ਦਵਾਂਗੇ, ਲੁਧਿਆਣੇ ਵਾਲੇ ਜੇ ਅਗਰ ਡਰੇ ਹੋਏ ਨੇ ਤਾਂ ਇੰਡਸਟਰੀ ਜਿੰਨੀ ਵੀ ਹੈ ਵੱਧ ਤੋਂ ਵੱਧ ਇੱਥੇ ਦੋ ਦੋ ਦਿਨ ਵੀ ਲਗਾ ਕੇ ਜਾਣ ਤਾਂ ਬਹੁਤ ਵੱਡਾ ਜਿਹੜਾ ਇਹਨਾਂ ਨੂੰ ਸੋਲੂਸ਼ਨ ਮਿਲ ਸਕਦੀ ਹੈ। ਪਰ ਇੱਥੇ ਐਨਡੀਆਰਐਫ ਦੀ ਟੀਮ ਅਤੇ ਆਰਮੀ ਜਿਹੜੀ ਹੈ, ਕਾਫੀ ਜਿਹੜੀ ਐਨਜੀਓ ਸੰਸਥਾ ਇੱਥੇ ਆ ਰਹੀਆਂ ਨੇ, ਤਾਂ ਸਲੂਟ ਹੈ, ਕਿਉਂਕਿ ਔਖੀ ਘੜੀ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਵੀ ਭਾਰੀ ਭੀੜ ਪੈਂਦੀ ਹੈ ਤੇ ਇਹ ਪੰਜਾਬੀ ਹਮੇਸ਼ਾ ਅੱਗੇ ਹੁੰਦੇ, ਪਰ ਫਿਰ ਵੀ ਪੰਜਾਬੀ ਡਰਦੇ ਨਹੀਂ। ਸੋ ਅਸੀਂ ਵੀ ਅਰਦਾਸ ਕਰਦੇ ਹਾਂ ਵਾਹਿਗੁਰੂ ਆਉਣ ਵਾਲੇ ਸਮੇਂ ਦਿਨਾਂ ਵਿੱਚ ਬਿਲਕੁਲ ਠੀਕ ਠਾਕ ਕਰੇ। ਸੋ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖੋ, ਕਿਉਂਕਿ ਅਰਦਾਸ ਕੀਤੀ ਹੋਈ ਤੇ ਜ਼ਰੂਰ ਗੁਰੂ ਘਰ ਜਾਂਦੀ ਹੈ। ਤਾਂ ਵੀਡੀਓ ਨੂੰ ਵੀ ਜਿਹੜੀ ਚੱਲਦੀ ਚੱਲਦੀ ਸ਼ੇਅਰ ਕਰੋ। ਦੂਜੀ ਵੀਡੀਓ, ਜਿਹੜੇ ਲੋਕ ਇੱਥੇ ਟੀਆਰਪੀ ਲੈਣ ਲਈ ਆਉਂਦੇ ਨੇ, ਅਫਵਾਹਾਂ ਉਡਾਉਂਦੇ ਨੇ ਕਿ ਬੰਨ੍ਹ ਟੁੱਟ ਗਿਆ, ਬੰਨ੍ਹ ਟੁੱਟ ਗਿਆ, ਪਿੰਡ ਰੁੜ੍ਹ ਗਏ ਨੇ, ਪਰ ਇਦਾਂ ਝੂਠੀਆਂ ਅਫਵਾਹਾਂ ਨਾਲ ਤੁਸੀਂ ਚੰਗਾ ਨਹੀਂ ਕਰ ਸਕਦਾ, ਮਾੜਾ ਵੀ ਨਾ ਸੋਚੋ। ਤਾਂ ਵੀਡੀਓ ਨੂੰ ਵੀ ਜਿਹੜੇ ਚੱਲਦੀ ਚੱਲਦੀ ਸ਼ੇਅਰ ਕਰਦੇ ਰਹੋ। ਧੰਨਵਾਦ ਜੀ, ਸ਼ੁਕਰੀਆ।